ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਹੁਸ਼ਿਆਰਪੁਰ ਦੇ ਵਿੱਚ ਹੱਲੇ ਜਿਹੜਾ ਪੰਜ ਸਾਲਾ ਹਰਵੀਰ ਸੀ, ਉਹਦੀ ਹੱਲੇ ਚਿਤਾ ਦੀ ਅੱਗ ਠੰਡੀ ਨਹੀਂ ਹੋਈ। ਜਿੱਦਾਂ ਕਿ ਤੁਹਾਨੂੰ ਪਤਾ ਆ ਕਿ ਇੱਕ ਪ੍ਰਵਾਸੀ ਨੇ ਪੰਜ ਸਾਲਾ ਹਰਵੀਰ ਦੀ ਬੜੀ ਬੇਰਹਿਮੀ ਨਾਲ ਉਹਦਾ ਕਤਲ ਕੀਤਾ, ਉਹਦੇ ਨਾਲ ਕੁਕਰਮ ਕੀਤਾ, ਉਹਦੇ ਪ੍ਰਾਈਵੇਟ ਪਾਰਟ 'ਚ ਡਾਂਗ ਮਤਲਬ ਕਿ ਦੇ ਕੇ ਉਹਨੂੰ ਮਾਰਤਾ ਔਰ ਇਦਾਂ ਦੇ ਉਹਦੇ ਹਾਲਾਤ ਸੀ ਕਿ ਦੇਖੇ ਨਹੀਂ ਜਾਂਦੇ ਸੀਗੇ। ਹੱਲੇ ਉਹਦੀ ਚਿਤਾ ਦੀ ਜਿਹੜੀ ਅੱਗ ਠੰਡੀ ਨਹੀਂ ਹੋਈ, ਸਾਨੂੰ ਪੰਜਾਬ 'ਚ ਵੱਖ-ਵੱਖ ਜ਼ਿਲ੍ਹਿਆਂ 'ਚ, ਜਲੰਧਰ ਦੇ ਵਿੱਚ ਕਿਤੇ ਦੁਬਾਰਾ ਬੱਚਿਆਂ ਨਾਲ ਦੁਸ਼ਕਰਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਲੁਧਿਆਣਾ ਦੇ ਵਿੱਚ ਕਿਸੇ ਦਾ ਕਤਲ ਕੀਤਾ ਗਿਆ ਪ੍ਰਵਾਸੀਆਂ ਵੱਲੋਂ, ਅੰਮ੍ਰਿਤਸਰ ਦੇ ਵਿੱਚ, ਵੱਖ-ਵੱਖ ਸ਼ਹਿਰਾਂ ਦੀਆਂ ਸਾਡੇ ਕੋਲ ਖਬਰਾਂ ਆਈਆਂ। ਔਰ ਉਹਦੇ ਨਾਲ ਹੀ ਅੱਜ ਫਿਰ ਅੱਜ ਫਿਰ ਹੁਸ਼ਿਆਰਪੁਰ ਵਿਖੇ ਇੱਕ ਪ੍ਰਵਾਸੀ ਨੇ ਇੱਕ ਪ੍ਰਵਾਸੀ ਨੇ ਬਾਗਪੁਰ ਸਟੋਰ, ਜੋ ਕਿ ਬਿਲਕੁਲ ਹੁਸ਼ਿਆਰਪੁਰ ਦੇ ਨਾਲ ਪਿੰਡ ਆ, ਉੱਥੇ ਇੱਕ ਤੇਰਾਂ ਸਾਲਾ ਗੁਰਪ੍ਰੀਤ, ਜੋ ਕਿ ਹੈਂਡੀਕੈਪ ਸੀਗਾ, ਉਹਦੀ ਏਜ ਤਾਂ ਤੇਰਾਂ ਸਾਲ ਦੱਸੀ ਜਾਂਦੀ ਆ, ਪਰ ਏਜ ਦੇ ਅਕੋਰਡਿੰਗਲੀ ਜਿਹੜੀ ਉਹਦੀ ਬੋਡੀ ਆ ਉਹ ਬਹੁਤ ਛੋਟੀ ਆ, ਮਤਲਬ ਉਹਦੀ ਏਜ ਘੱਟ ਲੱਗਦੀ ਆ। ਉਹ ਹੈਂਡੀਕੈਪ ਸੀਗਾ ਔਰ ਉਹਦੀ ਸਿੰਗਲ ਮਦਰ ਦਾ ਸਿੰਗਲ ਬੇਟਾ ਸੀਗਾ ਉਹ। ਉਹਦੀ ਮਦਰ ਵੀ ਹੈਂਡੀਕੈਪ ਆ ਔਰ ਬੱਚਾ ਵੀ ਹੈਂਡੀਕੈਪ ਆ। ਇੱਕ ਪ੍ਰਵਾਸੀ ਜਿਹਨੂੰ ਆਏ ਹੋਏ ਇੱਥੇ ਸਿਰਫ ਪੰਜ ਛੇ ਦਿਨ ਹੋਏ ਆ, ਉਹਨੇ ਉਸ ਬੱਚੇ ਨੂੰ ਬੁਲਾਇਆ ਕਿ ਮੇਰਾ ਫੋਨ ਡਿੱਗ ਗਿਆ ਤੇ ਆ ਕੇ ਲਵਾਈ। ਜਦੋਂ ਬੱਚਾ ਉਹਦੇ ਕੋਲ ਗਿਆ, ਉਹਨੇ ਉਹਦੇ ਮੂੰਹ ਦੇ ਵਿੱਚ ਕੱਪੜਾ ਦੇ ਕੇ ਉਹਨੂੰ ਚੱਕ ਕੇ ਅੰਦਰ ਲੈ ਗਿਆ। ਜਦੋਂ ਉਹਦੇ ਕੱਪੜੇ ਲਾਹ ਕੇ ਉਹਨਾਂ ਦੁਸ਼ਕਰਮ ਕਰਨ ਲੱਗਾ ਤੇ ਕੁਝ ਲੇਡੀਜ਼ ਨੇ ਉੱਥੇ ਦੇਖ ਲਿਆ ਤੇ ਰੋਲਾ ਪੈ ਗਿਆ। ਰੋਲਾ ਪੈਣ ਕਰਕੇ ਉਸ ਗੁਰਪ੍ਰੀਤ ਦੀ ਜਿਹੜੀ ਜਾਨ ਆ ਉਹ ਬਚ ਗਈ। ਜੇਕਰ ਉਹਨੂੰ ਕੋਈ ਨਾ ਦੇਖਦਾ ਤਾਂ ਜੋ ਹਰਵੀਰ ਦੇ ਨਾਲ ਹੋਇਆ ਸੀ, ਅੱਜ ਹੁਸ਼ਿਆਰਪੁਰ ਦੇ ਵਿੱਚ ਦੁਬਾਰਾ ਉਹ ਵਾਪਰਨਾ ਸੀਗਾ। ਅਸੀਂ ਇੰਨੇ ਦਿਨ ਰੋਲਾ ਪਾਇਆ ਪ੍ਰਸ਼ਾਸਨ ਨੂੰ ਕਿ ਇਹਨਾਂ ਦੀ ਪੀਸੀਸੀ ਕਰਾਓ, ਇਹਨਾਂ ਦੀ ਕੋਈ ਪੁਲਿਸ ਵੈਰੀਫਿਕੇਸ਼ਨ ਕਰਾਓ, ਇਹਨਾਂ ਦਾ ਕੋਈ ਕਰੈਕਟਰ ਸਰਟੀਫਿਕੇਟ ਲਓ, ਪਰ ਹਾਲੇ ਤੱਕ ਜਿਹੜਾ ਪ੍ਰਸ਼ਾਸਨ ਆ ਉਹਨਾਂ ਨੇ ਇਦਾਂ ਦਾ ਕੋਈ ਵੀ ਕਦਮ ਨਹੀਂ ਚੁੱਕਿਆ, ਜਿਹਦੇ ਕਰਕੇ ਜਿਹੜੇ ਪ੍ਰਵਾਸੀ ਆ, ਤੁਹਾਨੂੰ ਪਤਾ ਕਿ ਜਦੋਂ ਹੁਸ਼ਿਆਰਪੁਰ ਦੇ ਵਿੱਚ ਹਰਵੀਰ ਕਾਂਡ ਹੋਇਆ ਸੀਗਾ, ਪੰਜ ਸਾਲਾ ਹਰਵੀਰ ਦੇ ਨਾਲ ਦਾ ਹੋਇਆ ਸੀ, ਤਾਂ ਸੁੰਦਰ ਨਗਰ ਦੇ ਵਿੱਚ ਜਦੋਂ ਪੁਲਿਸ ਜਾਣ ਉਹਦੀ ਤਫਤੀਸ਼ ਕਰ ਰਹੀ ਸੀ, ਉਸ ਬੰਦੇ ਨੂੰ ਲੱਭ ਰਹੇ ਸੀਗੇ, ਤਾਂ ਉੱਥੇ ਦੈਨਿਕ ਭਾਸਕਰ ਦੀ ਖਬਰ ਆ ਇਹ, ਉੱਥੇ ਬਾਈ ਪ੍ਰਵਾਸੀ ਇਹੋ ਜਿਹੇ ਫੜੇ ਗਏ ਜਿਹੜੇ ਯੂਪੀ ਤੋਂ ਭਗੌੜੇ ਸੀਗੇ, ਜਿਹੜੇ ਕ੍ਰਿਮੀਨਲ ਸੀਗੇ, ਭਗੌੜੇ ਸੀਗੇ। ਉਹ ਬਾਈ ਬੰਦੇ ਇਹੋ ਜਿਹੇ ਲੱਭੇ ਸਿਰਫ ਇੱਕ ਦਿਨ ਦੇ ਵਿੱਚ। ਤੁਸੀਂ ਸੋਚੋ ਪੰਜਾਬ ਦੇ ਵਿੱਚ ਕਿੰਨੇ ਬੜੇ ਕ੍ਰਿਮੀਨਲ ਬੰਦੇ ਜਿਹੜੇ ਉੱਥੋਂ ਭਗੌੜੇ ਆ, ਪੰਜਾਬ 'ਚ ਕਿੰਨੇ ਬੰਦੇ ਆ ਚੁੱਕੇ ਹੋਣਗੇ। ਔਰ ਕਹਿਣ ਦਾ ਭਾਵ ਕੀ ਆ, ਪੰਜਾਬ ਦਾ ਜਿਹੜਾ ਭਵਿੱਖ ਆ, ਪੰਜਾਬ ਦਾ ਜਿਹੜਾ ਮਾਹੌਲ ਆ, ਉਹ ਖਤਰੇ ਦੇ ਵਿੱਚ ਆ। ਔਰ ਜੇਕਰ ਅਸੀਂ ਪੰਜਾਬੀ ਇਕੱਠੇ ਨਾ ਹੋਏ ਤਾਂ ਜੋ ਹਰਵੀਰ ਦੇ ਨਾਲ ਹੋਇਆ, ਜੋ ਅੱਜ ਗੁਰਪ੍ਰੀਤ ਨਾਲ ਹੋਣ ਜਾ ਰਿਹਾ ਸੀਗਾ, ਪਤਾ ਨਹੀਂ ਇਹੋ ਜਿਹੇ ਕਿੰਨੇ ਬੜੇ ਬੱਚੇ ਅੱਗੇ ਤਿਆਰ ਖੜੇ ਆ ਜਿਹੜੇ ਇਸ ਚੀਜ਼ ਦਾ ਸ਼ਿਕਾਰ ਹੋ ਸਕਦੇ ਆ। ਔਰ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਕੁਛ ਸਾਡੇ ਹੀ ਬੰਦੇ, ਕੁਛ ਸਾਡੇ ਪੰਜਾਬੀ ਬੰਦੇ, ਵੈਸੇ ਮੈਂ ਉਹਨਾਂ ਨੂੰ ਪੰਜਾਬੀ ਨਹੀਂ ਕਹਿੰਦਾ, ਉਹ ਸਰਕਾਰਾਂ ਦੇ ਹੀ ਟੱਟੂ ਆ। ਉਹ ਜਿਹੜੇ ਬੰਦੇ ਆ ਉਹ ਇਸ ਟਾਈਮ ਪੰਜਾਬ 'ਚ ਇਹ ਗੱਲ ਫੈਲਾ ਰਹੇ ਆ ਕਿ ਇਹ ਸਿੱਖ ਹਿੰਦੂ ਦਾ ਮਸਲਾ ਬਣਾ ਰਹੇ ਆ। ਮੈਂ ਇਹ ਗੱਲ ਕਲੀਅਰ ਪਿਛਲੀ ਵਾਰ ਵੀ ਕੀਤੀ ਸੀ, ਹੁਣ ਫੇਰ ਕਰਦਾ ਵਾਂ। ਦੇਖੋ, ਮਹਾਰਾਸ਼ਟਰ ਦੇ ਵਿੱਚ ਮੁਹਿੰਮ ਚੱਲਦੀ ਪਈ ਆ, ਉਹ ਉੱਥੋਂ ਉਹਨਾਂ ਨੂੰ ਪ੍ਰਵਾਸੀਆਂ ਨੂੰ ਕੱਢ ਰਹੇ ਆ, ਔਰ ਸੇਮ ਕਰਨਾਟਕਾ ਚੱਲਦੀ ਪਈ ਆ, ਸੇਮ ਕਈ ਸਟੇਟਾਂ 'ਚ ਜਿਹੜੀ ਇਹ ਮੁਹਿੰਮ ਚੱਲਦੀ ਪਈ। ਈਵਨ ਕਿ ਜਿਹੜਾ ਪ੍ਰਧਾਨ ਮੰਤਰੀ ਗੁਜਰਾਤ ਤੋਂ ਹੁੰਦਾ, ਗੁਜਰਾਤ ਦੇ ਵਿੱਚ ਵੀ ਕੋਈ ਅਦਰ ਸਟੇਟ ਦਾ ਬੰਦਾ ਜਾ ਕੇ ਜ਼ਮੀਨ ਨਹੀਂ ਖਰੀਦ ਸਕਦਾ। ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਇਦਾਂ ਦੇ ਜਿਹੜੇ ਕਾਨੂੰਨ ਆ ਉਹ ਬਣੇ ਹੋਏ ਆ। ਹੁਣ ਤੁਸੀਂ ਦੇਖੋ, ਇੱਕ ਇੱਕ ਪ੍ਰਵਾਸੀ ਆ, ਉਹਦੇ ਅੱਠ ਅੱਠ ਬੱਚੇ ਆ।
ਇੱਕ ਇੱਕ ਪ੍ਰਵਾਸੀ ਆ, ਉਹਦੇ ਅੱਠ ਅੱਠ ਬੱਚੇ ਆ, ਕਿਸੇ ਦਸ ਦਸ ਬੱਚੇ ਆ। ਸਾਡੇ ਪੰਜਾਬ 'ਚ ਤਾਂ ਹੀ ਇੱਕ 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 ਜਾਂ ਦੋ ਬੱਚੇ ਹੁੰਦੇ ਆ। ਕਹਿਣ ਦਾ ਭਾਵ ਕਿ ਉੱਥੇ ਵੱਧ ਬੱਚੇ ਪੈਦਾ ਕਰਦੇ ਆ। ਇਹਨਾਂ ਨੂੰ ਕੋਈ ਸਿੱਖਿਆ ਨਹੀਂ ਦੇ ਰਿਹਾ ਕਿ ਮਤਲਬ ਆਬਾਦੀ ਘੱਟ ਕਰੋ ਜਾਂ ਪੜ੍ਹੋ ਲਿਖੋ ਜਾਂ ਕੁਛ ਇੱਦਾਂ ਦੇ ਕੁਛ ਨਹੀਂ ਕਹਿ ਰਿਹਾ। ਪੰਜਾਬ ਦੇ ਇੱਕ ਸੀਮਿਤ ਲੈਂਡ ਆ, ਯੂਪੀ ਬਿਹਾਰ ਵਿੱਚ ਬਹੁਤ ਵੱਡੀ ਲੈਂਡ ਆ, ਪਰ ਫਿਰ ਵੀ ਪੰਜਾਬ 'ਚ ਇਹਨਾਂ ਨੂੰ ਵਾੜਿਆ ਜਾ ਰਿਹਾ ਔਰ ਪੰਜਾਬ ਦਾ ਜਿਹੜਾ ਮਾਹੌਲ ਆ ਉਹ ਖਰਾਬ ਕਰਾਇਆ ਜਾ ਰਿਹਾ। ਜਿਹੜੀ ਸਰਕਾਰਾਂ ਆ ਉਹ ਚੁੱਪ ਬੈਠੀਆਂ। ਜਿਹੜੀ ਪੰਜਾਬ ਆ, ਪੰਜਾਬੀਅਤ ਨੂੰ ਖਤਰਾ ਆ। ਇਸ ਕਰਕੇ ਸਾਨੂੰ ਪੰਜਾਬੀਆਂ ਨੂੰ ਪੰਜਾਬੀਅਤ ਔਰ ਪੰਜਾਬ ਦੇ ਨਾਂ ਤੇ ਇਕੱਠੇ ਹੋਣਾ ਚਾਹੀਦਾ ਆ। ਸ- ਅਸੀਂ ਇਹ ਨਹੀਂ ਕਹਿੰਦੇ ਕਿ ਸਾਰਿਆਂ ਨੂੰ ਬਾਹਰ ਕੱਢ ਦਿਓ। ਜੋ ਜੈਨੂਅਨ ਆ ਜੋ ਜੈਨੂਅਨ ਆ ਉੱਥੇ ਰਹਿ ਕੇ ਆਪਣਾ ਕੰਮਕਾਰ ਕਰਨ ਤੇ ਆਪਣੇ ਦੇਸ਼ 'ਚ ਵਾਪਸ ਜਾਣ, ਆਪਣੇ ਸਟੇਟ 'ਚ ਵਾਪਸ ਜਾਣ। ਪਰ ਜਿਹੜੇ ਕ੍ਰਿਮੀਨਲ ਬੰਦੇ ਆ, ਜਿਹੜੇ ਉੱਥੇ ਕ੍ਰਾਈਮ ਕਰਕੇ ਭਗੌੜੇ ਹੋ ਕੇ ਪੰਜਾਬ 'ਚ ਆ ਕੇ ਦੁਬਾਰਾ ਕ੍ਰਾਈਮ ਕਰ ਰਹੇ ਆ, ਉਹਨਾਂ ਤੇ ਅਸੀਂ ਚਾਹੁੰਦੇ ਕਿ ਰੋਕਥਾਮ ਲੱਗੇ। ਪੰਜਾਬ ਸਰਕਾਰ ਜਿਹੜੀ ਹੈਗੀ ਆ, ਇਹਨਾਂ ਨੇ ਵੋਟਾਂ ਬਣਾਉਣੀਆਂ ਬੰਦ ਕਰਨ। ਈਵਨ ਕਿ ਚਲੋ ਜਿਨ੍ਹਾਂ ਨੇ ਇੱਥੇ ਪਹਿਲਾਂ ਜ਼ਮੀਨ ਲੈ ਲਈ ਆ, ਉਹਨਾਂ ਦੀ ਵੋਟ ਵੋਟ ਬਣੀ ਹੋਈ, ਆਧਾਰ ਕਾਰਡ ਬਣੇ ਹੋਏ, ਅਸੀਂ ਤੇ ਨਹੀਂ ਕੁਝ ਕਹਿੰਦੇ। ਪਰ ਜਿਹੜੇ ਕਿਰਾਏ ਤੇ ਰਹਿ ਰਹੇ ਆ ਕਿਰਾਏ ਤੇ ਰਹਿ ਰਹੇ ਆ ਉਹਨਾਂ ਦੇ ਆਧਾਰ ਕਾਰਡ ਬਣੇ ਹੋਏ, ਉਹਨਾਂ ਦੇ ਵੋਟਰ ਕਾਰਡ ਬਣੇ ਹੋਏ। ਈਵਨ ਕਿ ਇੱਕ ਨਹੀਂ, ਦੋ ਦੋ ਸਟੇਟਾਂ ਦੇ ਵੋਟਰ ਕਾਰਡ ਬਣੇ ਹੋਏ ਆ, ਦੋ ਦੋ, ਅਹ, ਕਈਆਂ ਨੇ ਪੰਜ ਪੰਜ ਛੇ ਛੇ ਆਧਾਰ ਕਾਰਡ ਆ। ਇੱਕ ਬੰਦਾ ਫੜ ਹੋਇਆ, ਉਹਦੇ ਕੋਲ ਸੱਤ ਆਧਾਰ ਕਾਰਡ ਨਿਕਲੇ। ਮਤਲਬ ਦੋ ਦੋ ਸਟੇਟਾਂ ਦੇ ਵੋਟਰ ਕਾਰਡ ਆ, ਦੋ ਦੋ ਸਟੇਟਾਂ ਦੇ ਆਧਾਰ ਕਾਰਡ ਆ। ਇੱਥੇ ਕ੍ਰਾਈਮ ਕਰਦੇ ਉੱਥੇ ਚਲੇ ਜਾਂਦੇ ਆ, ਉੱਥੇ ਕ੍ਰਾਈਮ ਕਰਦੇ ਇੱਥੇ ਆ ਜਾਂਦੇ ਆ। ਇਸ ਕਰਕੇ ਸਾਰੇ ਪੰਜਾਬੀਆਂ ਨੂੰ ਬੇਨਤੀ ਆ, ਜੋ ਹਰਵੀਰ ਨਾਲ ਹੋਇਆ, ਜੋ ਗੁਰਪ੍ਰੀਤ ਨਾਲ ਹੋਣ ਜਾ ਰਿਹਾ ਸੀਗਾ, ਇਹ ਸਾਡੇ ਬੱਚਿਆਂ ਨਾਲ ਵੀ ਹੋ ਸਕਦਾ, ਤੁਹਾਡੇ ਬੱਚਿਆਂ ਨਾਲ ਵੀ ਹੋ ਸਕਦਾ। ਆਪਣੇ ਬੱਚਿਆਂ ਦੇ ਭਵਿੱਖ ਦੇ ਲਈ ਔਰ ਪੰਜਾਬ ਔਰ ਪੰਜਾਬੀਅਤ ਦੀ ਰੱਖਿਆ ਦੇ ਲਈ, ਸੁਰੱਖਿਆ ਦੇ ਲਈ ਸਾਨੂੰ ਇਕੱਠੇ ਹੋਣਾ ਪੈਣਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਇਕੱਠੇ ਹੋਵੋ। ਹੁਸ਼ਿਆਰਪੁਰ ਵਿੱਚ ਜਲਦੀ ਇੱਕ ਦੋ ਦਿਨ 'ਚ ਵੱਡੇ ਪੱਧਰ ਤੇ ਸਾਰੇ ਹੀ ਸਮਾਜਿਕ ਸੰਸਥਾਵਾਂ ਵੱਲੋਂ, ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਇੱਕ ਮੀਟਿੰਗ ਕੀਤੀ ਜਾ ਰਹੀ ਆ ਔਰ ਅਗਲੇ ਹਫਤੇ ਬਹੁਤ ਵੱਡੇ ਪੱਧਰ ਤੇ ਡਿਸਟ੍ਰਿਕਟ ਲੈਵਲ ਤੇ ਹੁਸ਼ਿਆਰਪੁਰ ਦੇ ਵਿੱਚ ਇਹਨਾਂ ਚੀਜ਼ ਇਸ ਮੁੱਦੇ ਨੂੰ ਲੈ ਕੇ ਬੜੇ ਵੱਡੇ ਵੱਡੇ ਪੱਧਰ ਤੇ ਪ੍ਰੋਟੈਸਟ ਕੀਤਾ ਜਾਊਗਾ ਔਰ ਸਾਰੇ ਪੰਜਾਬੀਆਂ ਨੂੰ ਬੇਨਤੀ ਆ ਕਿ ਇਸ ਪ੍ਰੋਟੈਸਟ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ। ਇੰਨਾ ਹੀ ਕਹਿੰਦਾ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।